ਦੋਸਤੋ, 15 ਤਰੀਕ ਨੂੰ ਲੱਗਣ ਵਾਲੀ ਖੰਨਾ ਪਸ਼ੂ ਮੰਡੀ ਤੇ ਦੋਸਤੋ ਆਪਾਂ ਪਹੁੰਚੇ ਹੋਏ ਹਾਂ। ਇੱਥੇ ਆਪਾਂ ਨਾ ਤੁਹਾਨੂੰ ਪੂਰੀਆਂ ਟੌਪ ਦੀਆਂ ਸਿਰ ਕੱਢਵੀਆਂ ਝੋਟੀਆਂ ਦਿਖਾਉਣੀਆਂ ਨੇ, ਪਿਓਰ ਸਾਹ ਕਾਲੀਆਂ ਤੇ ਹਰਿਆਣੇ ਦੀਆਂ ਝੋਟੀਆਂ ਦਿਖਾਉਣੀਆਂ ਨੇ ਜੀ। ਤੇ ਕੱਲੀ ਕੱਲੀ ਮੱਝ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਪੁੱਛ ਕੇ ਦੱਸਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਤੋਂ ਆਪਾਂ ਖੰਨਾ ਪਸ਼ੂ ਮੰਡੀ ਦੇ ਨਾ ਤੁਹਾਨੂੰ ਇੱਕ ਨੀਲੀ ਰਾਵੀ ਦੇ ਵਿੱਚ ਮੱਝ ਦਿਖਾ ਰਹੇ ਹਾਂਗੇ, ਝੋਟੀ ਆ ਦੋਸਤੋ। ਬਾਈਆਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆਂਗੇ ਤੇ ਤਾਜੀ ਸੂਈ ਆ, ਬੱਚਾ ਕੀ ਆ ਪਿੱਛੇ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੱਸ ਦਿਆਂਗੇ। ਚੈੱਕ ਕਰੋ ਤੁਸੀਂ ਪਹਿਲਾਂ ਪਿੱਛੋਂ, ਪਿੱਠ ਪੁੜੇ ਦੀ ਬਹੁਤ ਉੱਚੀ ਹੈ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੋਂ ਲੈ ਕੇ। ਆ ਜਾ ਇੱਧਰ ਨੂੰ। ਕਿੰਨੇ ਕੁ ਦਿਨਾਂ ਦੀ ਸੂਈ ਆ ਬਈ ਇਹ?
ਹੋ ਗਏ 4 ਦਿਨ ਸੂਈ ਨੂੰ।
4 ਦਿਨ। ਕਿੰਨੇ ਦੰਦ ਆ ਉਹ?
ਮੂੰਹ ਤਾਂ ਬੁੱਗੀ ਹੋਊਗੀ ਯਾਰ।
ਠੀਕ ਆ ਬਾਈ।
ਦੂਜਾ ਸੂਆ।
ਦੂਜਾ ਸੂਆ?
ਹਾਂ,
ਦੂਜਾ ਸੂਆ।
13 ਕਿਲੋ ਬੋਲੀ ਤਿਆਰ ਆ।
ਹੁਣ 13 ਕਿਲੋ ਬੋਲੀ ਤਿਆਰ ਆ ਜੀ।
13 ਕਿਲੋ ਤਿਆਰ।
ਠੀਕ ਆ। ਕੀ ਮੁੱਲ ਰੱਖਿਆ ਬਾਈ ਇਹਦਾ?
ਮੁੱਲ 180 ਹੈ ਵੀਰੇ।
180 ਹੈ ਜੀ। ਕਿੰਨੇ ਦੀ ਛੱਡ ਦੋਗੇ?
160 ਦੀ ਦੇ ਦਾਂਗੇ।
160 ਦੀ। ਵਧੂ ਦੁੱਧ 13 ਤੋਂ?
ਪਿਓਰ ਨੀਲੀ ਰਾਵੀ ਹੈ ਨਾਲੇ। ਦੁੱਧ ਦਊਗੀ 16 ਕਿਲੋ ਇਹ।
16 ਕਿਲੋ।
ਜਮਾਂ ਡੱਬਿਆਂ ਵਾਲਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਈ ਆਪਣਾ।
ਮੋਬਾਈਲ ਨੰਬਰ 9815528886।
ਆ ਜਿਹੜੀ ਆ ਦੂਜੇ ਨੰਬਰ ਤੇ ਮੱਝ ਆ, ਇਹ ਵੀ ਤਾਜੀ ਸੂਈ ਆ ਜੀ।
ਇਹ ਹੋ ਗਏ 10 ਦਿਨ ਸੂਈ ਨੂੰ।
ਚੈੱਕ ਕਰੋ ਤੁਸੀਂ ਦੋਸਤੋ, ਇਹਦਾ ਵੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ ਤੇ ਪੈਰਾਂ ਤੋਂ ਚਾਰੇ ਪੈਰ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਇਹ ਵੀ ਮੱਝ ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਬਹੁਤ ਉੱਚੀ ਹੈ ਜੀ ਇਹ ਝੋਟੀ ਹੈ ਜਿਹੜੀ। ਬਹੁਤ ਚੰਗੀ ਹੈ। ਇਹਦੇ ਪਿੱਛੇ ਬੱਚਾ ਕੀ ਆ ਬਾਈ? ਇਹਦੇ ਮਗਰ ਵੀ ਕੱਟਾ। ਇਹ ਕਿੰਨਵੇਂ ਸੂਏ ਸੂਈ ਆ?
ਇਹ ਪਲੂਣੀ ਹੈ।
ਇਹ ਭਲੂਣੀ ਆ।
ਚਾਰ ਦੰਦ ਆ ਮੂੰਹ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ 10 ਦਿਨ ਸੂਈ ਨੂੰ।
ਇਹਨੂੰ 10 ਦਿਨ ਹੋ ਗਏ। ਹੁਣ ਕਿੰਨਾ ਬੋਲਾ ਹੈਗਾ?
12 ਕਿਲੋ ਤਿਆਰ ਆ।
12 ਕਿਲੋ ਤਿਆਰ।
ਡੱਬਿਆਂ ਵਾਲਾ।
ਕਿੰਨੇ ਕੁ ਤੇ ਜਾਊਗੀ?
ਜਾੜੂਗੀ 14-15 ਦਿਨ।
ਠੀਕ ਆ। ਇਹਦਾ ਕੀ ਮੁੱਲ ਆ ਬਾਈ?
ਮੁੱਲ ਤਾਂ 170 ਆ ਯਾਰ।
ਇਹਦਾ 170। ਇਹ ਕਿੰਨੇ ਦੀ ਛੱਡ ਦੋਗੇ?
155 ਹੀ ਦੇ ਦਾਂਗੇ।
155 ਦੀ। ਠੀਕ ਆ ਬਾਈ। ਚਾ ਮੋਬਾਈਲ ਨੰਬਰ ਬੋਲੋ ਜੀ ਆਪਣਾ ਇੱਕ ਵਾਰ।
ਮੋਬਾਈਲ 9815528886।
ਠੀਕ ਆ ਬਾਈ। ਲੈ ਦੋਸਤੋ, ਉਧਰਲੀਆਂ ਗੱਭਣਾਂ ਨੇ, ਆਹ ਦੋ ਝੋਟੀਆਂ ਬਾਈ ਕਹਿੰਦਾ ਗੱਭਣਾਂ ਨੇ, ਭਲੂਣ ਨੇ ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਕਰ ਲਵਾਂ ਇੱਕ ਦੋ ਗੱਭਣਾ। ਉਹ ਗੱਭਣਾ ਦੋ ਝੋਟੀਆਂ। ਦੋ ਦੋ ਦੰਦ ਆ ਇਹਨੂੰ।
ਇਹ ਮੂੰਹੋਂ ਦੋ ਦੋ ਦੰਦ ਨੇ।
ਦੋ ਦੋ ਦੰਦ ਆ ਦੋਵੇਂ।
ਇਹਨਾਂ ਦਾ ਕੀ ਕੀ ਮੁੱਲ ਆ ਬਾਈ? 1.30 ਦੀ ਬਾਈ ਕਹਿੰਦਾ ਦੋਵੇਂ ਝੋਟੀਆਂ 1.30 30 ਦੀਆਂ ਦੇ ਦਾਂਗੇ। ਗੱਭਣਾਂ ਨੇ ਜੀ, ਭਲੂਣ ਨੇਗੀਆਂ ਤੇ ਦਿਨ ਰਹਿੰਦੇ ਹੈਗੇ ਸੂਣ ਦੇ। ਚੈੱਕ ਕਰ ਸਕਦੇ ਹੋ ਤੁਸੀਂ ਸਿੰਗ ਵਗੈਰਾ, ਪਿਓਰ ਕੁੰਡੀਆਂ ਸਾਹ ਕਾਲੀਆਂ ਝੋਟੀਆਂ ਨੇ ਜੀ ਇਹ।
ਆਹ ਬੰਦਾ ਈਜੀ ਨਾਲ ਗਾਂ ਨਵਾਉਂਦਾ, ਦੇਖੋ।
ਪੰਗਾ ਨਿਕੜਾ ਉਹ ਇਹਨੂੰ।
ਚਿਚੜੀਆਂ ਚੁਚੜੀਆਂ ਨਹੀਂ ਲੱਗਦੀਆਂ ਇਹਦੇ ਨਾਲ, ਹਨਾ? ਇਹਦੇ ਨਾਲ ਚਿਚੜੀਆਂ ਨਹੀਂ ਲੱਗਦੀਆਂ ਈਜੀ ਨਾਲ। ਈਜੀ ਨਾਲ ਤੁਸੀਂ ਗਾਂ ਨਵਾਉਣੇ ਹੋ। ਆਹ ਬੰਦਾ ਕਲੀਨਿਕ ਪਲੱਸ ਨਾਲ ਨਵਾਉਂਦਾ ਹੈਗਾ। ਆਹ ਭਈ ਇਹਦੇ ਵੀ ਉਹ ਬੋਤਲ ਜੀ ਕਲੀਨਿਕ ਪਲੱਸ ਵਾਲੀ, ਤੇ ਆਹ ਬਾਈ ਈਜੀ ਨਾਲ ਨਵਾਉਂਦਾ ਹੈਗਾ। ਇਹ ਆ ਜੀ ਖੰਨਾ ਪਸ਼ੂ ਮੰਡੀ ਦਾ ਨਜ਼ਾਰਾ। ਤੇ ਆਹ ਬਾਈ ਮਸਕ ਭਰ ਰਿਹਾ ਹੈਗਾ ਇਹਦੇ। ਆ ਦੇਖੋ ਜੀ, ਗਾਵਾਂ ਦੇ ਸ਼ੈਂਪੂ ਲੱਗਦੇ। ਇਹਨੂੰ ਕਲੀਨਿਕ ਪਲੱਸ ਨਾਲ ਨਵਾਉਂਦੇ ਨੇ ਜੀ ਸਾਰੇ ਗਾਵਾਂ ਨੂੰ।